ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਵੋਟ ਜਿਹੜੀ ਪਾਣੀ ਚਾਹੀਦੀ ਹੈ, ਗਲੀ ਮੁਹੱਲੇ ਨੂੰ ਵੀ ਪਾਉਣਾ ਚਾਹੀਦਾ।
ਸਰ, ਮੈਨੂੰ ਬਹੁਤ ਖੁਸ਼ੀ ਹੋਈ ਹੈ ਵੋਟ ਪਾ ਕੇ ਕਿ ਮੈਂ ਆਪਣੀ ਮਨਪਸੰਦ ਦੀ ਸਰਕਾਰ ਚੁਣਨ ਜਾ ਰਿਹਾ ਤੇ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹ ਰਿਹਾ ਕਿ ਤੁਸੀਂ ਘਰ ਨਾ ਬੈਠੋ, ਵੋਟ ਦਾ ਜ਼ਰੂਰ ਆਪਣਾ ਅਧਿਕਾਰ ਦਾ ਯੂਜ਼ ਕਰੋ।
ਇੰਤਜ਼ਾਮ ਤੇ ਬੜੇ ਵਧੀਆ, ਸਿਕਿਉਰਿਟੀ ਕਾਫੀ ਟਾਈਟ ਆ, ਭੀੜ ਹੈ ਬਟ ਇੰਨੀ ਨਹੀਂ ਆ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਜਿਹੜਾ VOTING ਦਾ ਦਿਨ ਹੈ ਤਾਂ ਸਵੇਰ ਤੋਂ ਹੀ ਤਰਕਸ਼ਾਰ ਤੋਂ ਹੀ ਜਿਹੜੀਆਂ ਨੇ ਲੋਕ ਜਿਹੜੇ ਨੇ, ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਲੋਕ ਆਪਣਾ ਵੋਟ ਜਿਹੜਾ ਹੈ ਉਹ ਪਾਉਣ ਵਾਸਤੇ ਪਹੁੰਚ ਰਹੇ ਨੇ ਬੂਥਾਂ ਦੇ ਉੱਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਿਕਿਉਰਿਟੀ ਦੀ ਗੱਲ ਕਰ ਲਈਏ ਤੇ ਸਿਕਿਉਰਿਟੀ ਦੇ ਵੀ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ mobile phone and weapons not allowed, ਹਰ ਇੱਕ ਤਰ੍ਹਾਂ ਦੀ ਜਿਹੜੀ ਸੁਰੱਖਿਆ ਹੈ, ਸੁਰੱਖਿਆ ਦੇ ਵੀ ਇੰਤਜ਼ਾਮ ਜਿਹੜੇ ਕੀਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਕਿ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ। ਆਪਾਂ ਅੰਦਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿੱਦਾਂ ਲੋਕ ਲਾਈਨਾਂ ਦੇ ਵਿੱਚ ਲੱਗ ਕੇ ਆਪਣਾ ਜਿਹੜਾ ਹੈ ਵੋਟ, ਕਹਿੰਦੇ ਨੇ ਵੋਟ ਜਿਹੜਾ ਹੈ ਪਾਉਣ ਦਾ ਅਧਿਕਾਰ ਹੁੰਦਾ ਹਰ ਇੱਕ ਨਾਗਰਿਕ ਨੂੰ, ਤੇ ਬੜੇ ਪਿਆਰ ਦੇ ਨਾਲ ਜਿਹੜੇ ਲੋਕ ਨੇ ਉਹ ਵੀ ਆਪਣੀ ਵੋਟ ਦੇ ਰਹੇ ਨੇ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਲੋਕਾਂ ਦਾ ਕਿ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਆ ਰਹੀ। ਆਪਾਂ ਸੋ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ। ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਵੋਟ ਜਿਹੜੀ ਇਹ ਤੁਹਾਡਾ ਅਧਿਕਾਰ ਹੈ ਤੇ ਵੋਟ ਜ਼ਰੂਰ ਪਾਓ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤੁਸੀਂ ਦੇਖ ਸਕਦੇ ਹੋ ਕਿ ਹੈਂਡੀਕੈਪ ਨੇ ਪਰ ਵੋਟ ਜਿਹੜੀ ਆਪਣੀ ਜ਼ਰੂਰ ਪਾਉਣ ਆਏ ਨੇ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ।
ਕੀ ਨਾਮ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕਿੱਦਾਂ ਦੇਖਦੇ ਹੋ ਕਿ ਵੋਟ ਪਾਉਣ ਤੁਸੀਂ ਆਏ ਹੋ, ਲੋਕ ਡਰਦੇ ਨੇ ਕਿ ਕਹਿੰਦੇ ਨੇ ਕਿ ਆਪਾਂ ਵੋਟ ਪਾਉਣ ਨਹੀਂ ਜਾਣਾ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਵੋਟ ਜਿਹੜੀ ਪਾਣੀ ਚਾਹੀਦੀ ਹੈ, ਗਲੀ ਮੁਹੱਲੇ ਨੂੰ ਵੀ ਪਾਉਣਾ ਚਾਹੀਦਾ ਹੈ। ਅਸਲੀ ਵੋਟ ਆ ਜਿਹੜੀ ਪਾਣੀ ਚਾਹੀਦੀ ਹੈ, ਸਰਕਾਰ ਬਣਾਉਣੀ ਚਾਹੀਦੀ ਹੈ, ਅੱਛੀ ਸਰਕਾਰ ਬਣਾਓ ਜਿਹੜੇ ਲੋਕਾਂ ਵਾਸਤੇ ਫੈਕਟਰੀਆਂ ਖੋਲ੍ਹੇ, ਕਾਰੋਬਾਰ ਕਰਨ। ਹੁਣ ਅਸੀਂ ਕੰਮ ਕਾਰ ਕਰਨ ਜਾਂਦੇ ਹਾਂ, ਧੁੱਪੇ ਜਾਂਦੇ ਹਾਂ ਰੋੜੀ ਰੂੜੀ ਕੁੱਟਣ, ਕੁੱਟ ਕੇ ਫਿਰ ਮਿਹਨਤ ਲਿਆ ਕੇ ਕਰਨੇ, ਦੋਵੇਂ ਜੀ ਸਾਡੀ ਕਰਦਾ। ਠੀਕ ਹੈ, ਅਸੀਂ ਆਵੇ ਜਾਂਦੇ ਹਾਂ ਕਿ ਵੋਟ ਪਾਣੀ ਚਾਹੀਦੀ ਆ, ਸਰਕਾਰ ਕੋਈ ਚੰਗਾ ਕੰਮ ਕਰੇ, ਫੈਕਟਰੀ ਫੁੱਟਰੀ ਕੋਈ ਖੋਲ੍ਹੇ। ਚਲੋ ਉੱਥੇ ਸਾਰੇ ਮਾੜੇ ਮੋਟੇ ਕੰਮ ਸਾਰੇ ਲੋਕੀ ਕਰਨ।
ਜੀ, ਕਿੰਨਾ ਕੁ ਉਤਸ਼ਾਹ ਲੱਗਦਾ ਪਿਆ ਕਿ ਲੋਕ ਜਿਹੜੇ ਵੋਟ ਪਾਉਣ ਆਉਂਦੇ ਨੇ?
ਬਹੁਤ ਵਧੀਆ ਲੱਗਦਾ ਪਿਆ, ਕੰਮ ਕਰਦੇ ਪਏ ਨੇ ਵਧੀਆ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਲੋਕ ਜਿਹੜੇ ਇੱਥੇ ਵੋਟ ਪਾਉਣ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਟਾਪ ਕਰੋ। ਸੋ ਲੋਕਾਂ ਦੇ ਵਿੱਚ ਉਤਸ਼ਾਹ ਵੀ ਬੜਾ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਪਹਿਲੀ ਵਾਰ ਆਪਣਾ ਵੋਟ ਦਾ ਇਸਤੇਮਾਲ ਕੀਤਾ, ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਈ ਹੈ। ਤਸਵੀਰਾਂ ਦਿਖਾ ਦਾਂਗੇ ਤੁਹਾਨੂੰ ਕਿ ਪਹਿਲੀ ਵਾਰ ਵੋਟ ਆਪਣੀ ਪਾ ਕੇ ਆਏ ਨੇ, ਬੜਾ ਚਿਹਰਿਆਂ ਤੇ ਮੁਸਕਰਾਹਟ ਹੈ ਕਿਉਂਕਿ ਲੋਕਾਂ ਵੱਲ ਵੇਖਦੇ ਸੀ ਕਿ ਵੋਟ ਕਿੱਦਾਂ ਪਾਉਂਦੇ ਨੇ। ਅੱਜ ਉਹਨਾਂ ਨੇ ਪਹਿਲੀ ਵਾਰ ਵੋਟ ਕੀਤੀ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਸਰ, ਅੰਮ੍ਰਿਤ ਕੁਮਾਰ।
ਅੰਮ੍ਰਿਤ ਜੀ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਪਹਿਲੀ ਵਾਰ, ਚਿਹਰੇ ਤੇ ਮੁਸਕਰਾਹਟ ਬੜੀ ਕਿ ਤੁਸੀਂ ਵੋਟ ਪਾਈ, ਕੀ ਕਹਿਣਾ ਚਾਹੁੰਦੇ ਹੋ?
Thank you sir. Sir, ਮੈਨੂੰ ਬਹੁਤ ਖੁਸ਼ੀ ਹੋਈ ਹੈ ਵੋਟ ਪਾ ਕੇ ਕਿ ਮੈਂ ਆਪਣੀ ਮਨਪਸੰਦ ਦੀ ਸਰਕਾਰ ਚੁਣਨ ਜਾ ਰਿਹਾ ਤੇ ਮੈਂ ਲੋਕਾਂ ਨੂੰ ਵੀ ਇਹ ਕਹਿਣਾ ਚਾਹ ਰਿਹਾ ਕਿ ਤੁਸੀਂ ਘਰ ਨਾ ਬੈਠੋ, ਵੋਟ ਦਾ ਜ਼ਰੂਰ ਆਪਣਾ ਅਧਿਕਾਰ ਦਾ ਯੂਜ਼ ਕਰੋ, ਕਿਉਂਕਿ ਮਤਲਬ ਇਹਨਾਂ ਯੂਜ਼ ਕਰਨਾ ਇਹ ਹੋਏਗਾ ਕਿ ਚਲੋ ਤੁਸੀਂ ਆਪਣੇ ਲਈ ਤਾਂ ਤੁਹਾਡੇ ਕੋਲ ਕੁਛ ਨਾ ਹੋਏ, ਪਰ ਉੱਪਰ ਜੋ ਤੁਸੀਂ ਮਤਲਬ ਸਰਕਾਰ ਬਣਵਾ ਲੋਗੇ ਤੇ ਹੋ ਸਕਦਾ ਅੱਗੇ ਜਾ ਕੇ ਤੁਹਾਡੀਆਂ ਮੰਗਾਂ ਜ਼ਰੂਰ ਪੂਰੀਆਂ ਹੋਣ। ਇਸ ਲਈ ਘਰ ਬਹਿ ਕੇ ਕੋਈ ਫਾਇਦਾ ਨਹੀਂ ਟਾਈਮ ਵੇਸਟ ਕਰਨ ਦਾ, ਵੋਟ ਦਾ ਅਧਿਕਾਰ ਦਾ ਯੂਜ਼ ਕਰੋ।
ਸੋ ਪਹਿਲਾਂ ਲੋਕਾਂ ਵੱਲ ਵੇਖਦੇ ਸੀਗੇ ਕਿ ਵੋਟ ਪਾਉਣ ਜਾਂਦੇ ਨੇ, ਕਿੰਨਾ ਰਸ਼ ਹੁੰਦਾ ਹੈ ਤੇ ਕਿੱਦਾਂ ਦੇ ਇੰਤਜ਼ਾਮ ਲੱਗੇ ਤੇ ਨੇ, ਕਿੰਨਾ ਕੁ ਰਸ਼ ਹੈ ਤੇ ਕਿੰਨਾ ਕੁ ਵਧੀਆ ਲੱਗਿਆ ਤੁਹਾਨੂੰ, ਉਹ ਵੀ ਦੱਸੋ।
ਹਾਂਜੀ ਸਰ। ਅੱਜ ਸਰ, ਮੇਰੇ ਫੈਮਿਲੀ 'ਚ ਪਹਿਲਾਂ ਮੰਮੀ ਪਾਪਾ ਜਾਂਦੇ ਸੀਗੇ ਵੋਟ ਪਾਉਣ ਤੇ ਮੈਂ ਬਹੁਤ ਖੁਸ਼ ਹੁੰਦਾ ਸੀ ਕਿ ਮੰਮਾ, ਇੱਕ ਦਿਨ ਮੈਂ ਵੀ ਵੋਟ ਪਾਣੀ ਹੈ, ਤੇ ਫਾਈਨਲੀ ਉਹ ਟਾਈਮ ਆ ਚੁੱਕਿਆ। ਤੇ ਅੱਜ ਮੈਂ ਆਪਣਾ ਵੋਟ ਦਾ ਅਧਿਕਾਰ ਦਾ ਯੂਜ਼ ਵੀ ਕੀਤਾ ਤੇ ਅੰਦਰ ਮੈਂ ਸਿਕਿਉਰਿਟੀ ਦੇਖੀ ਆ, ਮਤਲਬ ਹੈਲਪਫੁਲ ਆ ਬਹੁਤ, ਤੇ ਅੰਦਰ ਲਾਈਨਾਂ ਲੂਈਨਾਂ ਤੇ ਘੱਟ ਹੀ ਹੈ ਸਰ, ਕਿਉਂਕਿ ਸਵੇਰ ਦਾ ਟਾਈਮ ਆ, ਤੇ ਯੈਸ, ਮੈਂ ਹੈਪੀ ਹਾਂ ਵੋਟ ਪਾ ਕੇ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੌਜੂਦ ਨੇ, ਕੀ ਕਹਿਣਾ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੀ?
ਰਾਧਿਕਾ।
ਰਾਧਿਕਾ ਜੀ, ਤੁਸੀਂ ਵੀ ਆਪਣੀ ਪਹਿਲੀ ਵਾਰ ਵੋਟ ਦਾ ਇਸਤੇਮਾਲ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਵੀ ਆਪਣੀ ਪਹਿਲੀ ਵਾਰ ਵੋਟ ਦਾ ਇਸਤੇਮਾਲ ਕਰਕੇ ਬੜੀ ਖੁਸ਼ੀ ਹੋ ਰਹੀ ਆ। ਮੇਰੇ ਵੀ ਮੰਮਾ ਪਾਪਾ ਪਹਿਲਾਂ ਵੋਟ ਪਾਉਣ ਜਾਂਦੇ ਸੀਗੇ ਤੇ ਮੈਂ ਕਹਿੰਦੀ ਰਹੀ ਕਿ ਸ਼ਾਇਦ ਮੈਂ ਵੀ ਇੱਕ ਵਾਰੀ ਜ਼ਰੂਰ ਪਾਵਾਂਗੀ, ਤੇ ਮੈਨੂੰ ਚਾਅ ਵੀ ਬੜਾ ਸੀ ਵੋਟ ਪਾਉਣ ਦਾ। ਅੱਜ ਮੈਂ ਵੋਟ ਪਾ ਕੇ ਆਈ ਹਾਂ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਵੋਟ ਪਾ ਕੇ।
ਸੋ ਪ੍ਰਬੰਧਾਂ ਦੇ ਕਿੱਦਾਂ ਦੇ ਇੰਤਜ਼ਾਮ ਲੱਗੇ ਨੇ?
ਇੰਤਜ਼ਾਮ ਤੇ ਬੜੇ ਵਧੀਆ, ਸਿਕਿਉਰਿਟੀ ਕਾਫੀ ਟਾਈਟ ਆ, ਭੀੜ ਹੈ ਬਟ ਇੰਨੀ ਨਹੀਂ ਆ ਕਿ ਮਤਲਬ ਲੋਕੀ ਸ਼ਾਇਦ ਘੱਟ ਆਉਂਦੇ ਨੇ। ਇਸ ਲਈ ਮੈਂ ਕਹਿਣਾ ਚਾਹੁੰਦੀ ਹਾਂ ਕਿ ਵੋਟ ਦਾ ਇਸਤੇਮਾਲ ਕਰੋ। ਮੈਂ ਫਸਟ ਟਾਈਮ ਪਾਈ, ਮੈਨੂੰ ਤਾਂ ਬੜਾ ਵਧੀਆ ਲੱਗਾ। ਤੁਸੀਂ ਵੀ ਪਾਉਣ ਆਓ, ਘਰ ਬੈਠ ਕੇ ਕੋਈ ਫਾਇਦਾ ਨਹੀਂ ਹੈਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਅਸੀਂ ਵੀ ਵੋਟ ਪਾਉਣ ਆਏ ਆ, ਪਹਿਲੀ ਵਾਰ ਵੋਟ ਪਾਈ ਹੈ, ਬੜਾ ਵਧੀਆ ਲੱਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.